ਪਾਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਮੇਰਾ ਨਾਮ ਸੰਜੀਵ ਸਾਹੀ ਹੈ 107 ਸ਼ੋਕਨਗਰ ਮੈਂ ਇੱਥੇ ਰਹਿਣਾ ਜੀ ਰਾਤ ਨੂੰ ਅਸੀਂ ਆਪਣੇ ਵਿਹੜੇ ਦੇ ਵਿੱਚ ਬੈਠੇ ਸੀਗੇ ਤੇ ਬਾਹਰੋਂ ਇਸ ਤਰ੍ਹਾਂ ਆਵਾਜ਼ ਆਈ ਜਿਦਾ ਕੋਈ ਬੰਬ ਫਟਦਾ ਅਸੀਂ ਬਾਹਰ ਆਏ ਬਾਹਰ ਆ ਕੇ ਜਿੱਦਾਂ ਹੀ ਅਸੀਂ ਉੱਥੇ ਦੇਖਿਆ ਤੇ ਗੱਡੀ ਦੇ ਤਜੀਆਂ ਉੱਡੀਆਂ ਸੀ ਉਸ ਵਾ CCTV ਕੈਮਰੇ ਚ ਵੀ ਅਸੀਂ ਉਹਦੀ ਫੁਟੇਜ ਲਈਤੀਆਂ ਹੈਗੀਆਂ ਤੇ ਉਸ ਤੋਂ ਬਾਅਦ ਮਹੱਲੇ ਵਾਲੇ ਬੰਦਿਆਂ ਨੇ ਜਾ ਕੇ ਅੱਗੇ ਮੇਰੇ ਨਾਲ ਗਏ ਆ ਉੱਥੇ ਜਾ ਕੇ ਉਹ ਬੰਦਿਆਂ ਨੂੰ ਫੜਿਆ ਉਹਨਾਂ ਦੀ ਵੀ ਗੱਡੀ ਉਹਨਾਂ ਦੀ ਡੈਮੇਜ ਹੋ ਗਈ ਅੱਗੇ ਜਾ ਕੇ ਰੁਕੀ ਆ ਉਹਨਾਂ ਨੂੰ ਜਾ ਕੇ ਕਿਹਾ ਕਿ ਆ ਭਾਈ ਤੁਹਾਡੀ ਆ ਤੁਸੀਂ ਗੱਡੀ ਦਾ ਕੀ ਹਾਲ ਕੀਤਾ ਹੈਗਾ ਤੁਸੀਂ ਉਹ ਦੇਖੋ ਉਹ ਇੰਨੇ ਕਿ ਨਸ਼ੇ ਦੇ ਵਿੱਚ ਸੀ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਅਸੀਂ ਗੱਡੀ ਠੋਕ ਕੇ ਆਏ ਆ ਫਿਰ ਉਸ ਤੋਂ ਬਾਅਦ ਉਹਨੇ ਮੇਰੇ ਕੋਲੋਂ ਮੋਬਾਈਲ ਖੋਲਿਆ ਉਸ ਮੋਬਾਈਲ ਫੋਨ ਦੀ ਵੀ ਵੀਡੀਓ ਮੇਰੇ ਕੋਲ ਆ ਗਈ ਆ ਮੇਰੇ ਮੋਬਾਈਲ ਦੇ ਵਿੱਚ 5000 ਰੁਪਿਆ ਪਿਆ ਸੀ ਉਹ ਵੀ ਉਹਨਾਂ ਨੇ ਖਿੱਚ ਲਿਆ ਗਿਆ ਉਸ ਵਕ ਜ਼ਬਰਦਸਤੀ ਫਿਰ ਮੈਂ ਪੀਸੀਆ ਤੇ ਚਾਰ ਸਾਹ ਆਇਓ ਵਾਕਿ ਫਿਰ ਇਹਨਾਂ ਨੂੰ ਇੱਥੋਂ ਫੜਿਆ ਫੜ ਕੇ ਇਹਨਾਂ ਨੂੰ ਅਸੀਂ ਰਾਤੀ ਲੈ ਕੇ ਆਏ ਆ ਲਿਆ ਕੇ ਇਹਨਾਂ ਰਾਤੀ ਇਹਨਾਂ ਸਿਵਲ ਹਸਪਤਾਲ ਚ ਮਲਾਜਮ ਮਲਾਇਆ ਕਰਾਇਆ ਉਹਦੇ ਰਿਪੋਰਟ ਚ ਵੀ ਲਿਖਿਆ ਹੈ ਇਹਨਾਂ ਨੇ ਪੂਰੀ दारू ਪੀਤੀ ਹੋਈ ਸੀ ਇਹ ਤਾਂ ਹੁਣ ਪਤਾ ਲੱਗਿਆ दारू ਪੀਤੀ ਸੀ ਨਹੀਂ ਜੀ ਬਾਹਰ ਦੇ ਜੀ ਹੁਣ ਪਤਾ ਨਹੀਂ दारू ਪੀਤੀ ਸੀ ਜਾਂ ਕੀ ਪੀਤਾ ਸੀ ਉਹਦੇ ਵਿੱਚ ਪਤਾ ਲੱਗੇਗਾ ਹੋਰ ਵੀ ਕੋਈ ਨਸ਼ਾ ਕਿਤੇ ਜਿਹੜਾ ਉਹਨਾਂ ਨੂੰ ਕੋਈ ਸੁਰਤ ਨਹੀਂ ਆ ਰਹੀ ਸੀ ਟਕਰੀਬਨ 1.5 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਕਿਹੜੀ ਗੱਡੀ ਸੀ ਅਮੇਜ ਗੱਡੀ ਸੀ ਜੀ ਤੇ ਹੁਣ ਕੀ ਮੰਗ ਕੀਤੀ ਉਸ ਵੇਲੇ ਸੀ ਮੈਂ ਉਹਦੀ ਰਿਪੋਰਟ ਲਖਾਈ ਆ ਉਹਦੀ ਮੈਨੂੰ ਐਫ ਆਈ ਆਰ ਨਹੀਂ ਕਰਦੇ ਪਏ ਉਹਦੇ ਇਹ ਰਾਤ ਦੀ ਘਟਨਾ ਜੀ ਰਾਤੀ ਪੋਨੇ 2 ਵਜੇ ਦੀ ਸੀ ਸੀਸੀਟੀਵੀ ਵਗੈਰਾ ਹੈ ਪੂਰਾ ਦਬਾਅ ਪਾ ਰਹੀ ਹੈ ਮੈਂ ਕਹਿ ਰਿਹਾ ਕਿ ਮੈਨੂੰ ਐਫ ਆਈ ਆਰ ਦਿਓ ਮੇਰੀ ਐਫ ਆਈ ਆਰ ਨਹੀਂ ਕਰਦੇ ਪਏ ਕੋਈ ਸੀਸੀਟੀਵੀ ਵਗੈਰਾ ਹੈ ਮੇਰੇ ਕੋ ਸਾਰੀਆਂ ਹੈਗੇ ਜੀ ਮੇਰੇ ਕੋ ਸਾਰੀਆਂ ਸੀਸੀਟੀਵੀ ਵਗੈਰਾ ਗੱਡੀ ਦੀ ਡੈਮੇਜ ਹੁੰਦੀ ਸੀ ਵੀ ਸਰਕਾਰੀ ਆ ਵੀ ਗੱਡੀ ਬਾਹਰ ਖੜੀ ਸੀ ਜੀ ਸੜਕ ਤੇ ਖੜੀ ਸੀ ਕੈਰ ਬਾਹਰ ਸੀ ਵੀ ਇਸ ਤਰ੍ਹਾਂ ਕੀਤਾ ਹੋ ਜਾਗਾ ਆਪਣੇ ਕੋ ਫੁਟੇਜ ਵੀ ਸਾਰੇ ਦੇਖ ਲਓ ਬਾਦ ਦੁਨੀਆ ਨਹੀਂ ਗੱਡੀ ਚਲ ਉਹ ਟਾਇਰਾਂ ਤੇ ਉਹਦੀ ਗੱਡੀ ਘੁੰਮੀ ਐ ਮੇਰੀ ਗੱਡੀ ਦਾ ਤੁਸੀਂ ਹਾਲ ਦੇਖੋ ਕੀ ਐ ਇਹਨਾਂ ਨੇ ਸਵੇਰੇ ਸਵੇਰੇ ਆਪਣੀ ਗੱਡੀ ਟਾਇਰ ਪਾ ਕੇ ਗੱਡੀ ਵੀ ਗੈਪ ਕਰਦੀ ਹੁਣ ਗੱਡੀ ਨਹੀਂ ਪਤਾ ਇਹਨਾਂ ਦੀ ਕਿੱਥੇ ਐ ਮੇਰੇ ਕੋਲ ਉਹਦੀ ਵੀ ਵੀਡੀਓ ਪਈ ਜਿਹੜੀ ਇਹਨਾਂ ਦੀ ਗੱਡੀ ਡੈਮੇਜ ਖੜੀ ਐ ਉਹਦੀ ਵੀ ਮੈਂ ਰੱਖੀ ਹੋਈ ਐ ਕਿ ਕੱਲ ਨੂੰ ਇਹ ਕੋਈ ਕਹਿਣਗੇ ਗੱਡੀ ਕਿੱਥੇ ਉਹ ਮੈਂ ਗੱਡੀ ਦਾ ਵੀ ਪੂਰੀ ਡਿਟੇਲ ਲੈ ਕੇ ਆਪਣੇ ਕੋਲ ਰੱਖੀ ਹੋਈ ਐ ਜਦ ਕੀ ਦਰਖਾਸਤ ਮੈਂ ਕਰ ਰਹੇ ਇਹਨਾਂ ਦੇ ਐਫ ਆਈ ਆਰ ਕੀਤੀ ਜਾਵੇ ਜੀ ਮੇਰੀ ਦਰਖਾਸਤ ਹੈ ਕਿ ਐਫ ਆਈ ਆਰ ਕੀਤੀ ਇਹਨਾਂ ਦੇ ਐਫ ਆਈ ਆਰ ਕਹਿੰਦਾ ਸਵੇਰ ਦਾ ਧਰਨਾ ਲਾ ਕੇ ਬੈਠਾ ਹੋਇਆ ਸਰ ਉਹ ਕਹਿੰਦੇ ਕਿ ਗੱਡੀ ਦੇ ਟਾਇਰ ਦਾ ਨੁਕਸਾਨ ਹੈ ਤੁਹਾਡੀ ਕਿਉਂ ਭਾਈ ਸਾਹਿਬ 1.5 ਲੱਖ ਦਾ ਉਹਦਾ ਚਿੰਟਾ ਚੁੰਟਾ ਖਤਮ ਹੋ ਗਿਆ ਆਪਾਂ ਚੱਲਦੇ ਆਂ ਸਾਹਮਣੇ ਗੱਡੀ ਖੜੀ ਆ ਆਪਾਂ ਗੱਡੀ ਦੀ ਤੁਸੀਂ ਵੀਡੀਓ ਬਣਾਓ ਦੇਖੋ ਮੈਂ ਇਹ ਵੀ ਕਹਿਣਾ ਕਿ ਆਪਣੀ ਆਪਣੀ ਇੰਸ਼ੋਰੈਂਸ ਦਾ ਕਲੇਮ ਲੈ ਸਕਦੇ ਹੋ ਕੀ ਨੇ ਆਪਣੀ ਇੰਸ਼ੋਰੈਂਸ ਤੇ ਜਿਹੜੇ ਉਹਨਾਂ ਦੇ ਜ਼ਬਰਦਸਤ ਕੀਤੀ ਉਹਦੇ ਕੋਈਆਂ ਨਹੀਂ ਜੀ ਉਹ ਇੰਸ਼ੋਰੈਂਸ ਦੀ ਗੱਲਾਂ ਤੋਂ ਛੱਡ ਦਿਓ ਬਾਅਦ ਦੀਆਂ ਗੱਲਾਂ ਹੈ ਕਿਹਾ ਅਸੀਂ ਸਾਡੇ ਇੱਥੇ ਜੰਗਲ ਰਾਜ ਹੋ ਗਿਆ ਕਿ ਜਿਹੜਾ ਮਰਜ਼ੀ ਆਉ ਉਹਦੇ ਮਰਜ਼ੀ ਦੇ ਗੱਡੀ ਚ ਚਲਾ ਦੇ ਬਾਅਦ ਕੋਈ ਇੰਸ਼ੋਰੈਂਸ ਲੈ ਲਓ ਇਹਨਾਂ ਨੂੰ ਨੱਠ ਪਾਣੀ ਪੈਣੀ ਐ ਏਦਾਂ ਦੇ ਬੰਦਿਆਂ ਨੂੰ ਜਿਹੜੇ ਨ ਇਹਨਾਂ ਨੂੰ ਪਤਾ ਇਹਦਾ ਮੈਂ ਡਿਮਾਂਡ ਕੀਤੀ ਇਹਨਾਂ ਦੀ ਐਫਆਈਆਰ ਕੀਤੀ ਜਾਵੇ ਇਹ ਐਫਆਈਆਰ ਨਹੀਂ ਕਰਦੇ ਪਏ